ਪੰਜਾਬ ਤੋਂ ਆਏ ਹੋਏ ਨੇ ਬਾਬਾ ਜੀ ਹੁਣੀ ਤੇ ਇਹਨਾਂ ਦੇ ਕੋਲੋਂ ਪੁੱਛਾਂਗੇ ਵੀ ਪੰਜਾਬ ਦੀ ਕਿਹੜੀ ਕਿਹੜੀ ਚੀਜ਼ ਆ ਵੀ ਜਿਹਨੂੰ ਜ਼ਿਆਦਾ ਯਾਦ ਕਰਦੇ ਆ ਤੇ ਇੱਥੇ ਆ ਕੇ ਕਿੱਦਾਂ ਦਾ ਲੱਗਾ ਤੇ ਕਿੰਨੇ ਕਿੰਨੇ ਸਾਲ ਹੋ ਗਏ ਇਹਨਾਂ ਨੂੰ, ਹਨਾ। ਪਰ ਉੱਥੇ ਮਿਹਨਤ ਜ਼ਿਆਦਾ ਨਹੀਂ ਕਰਦੇ ਸੀ ਆਪਣੇ, ਤਾਂ ਤੁਸੀਂ ਲਾ ਲਓ ਜਾਂ ਸਾਡੇ ਬਜ਼ੁਰਗ ਲਾ ਲਓ ਆਪਣੇ।
ਉੱਥੇ ਉੱਥੇ ਕਰਦੇ ਸੀ, ਬਜ਼ੁਰਗ ਕਰਦੇ ਸੀ, ਇੱਕ ਨੇ ਕਰਨਾ ਸਾਰਾ ਟੱਬਰ ਖਾ ਲੈਂਦਾ ਸੀ।
ਹੂੰ ਹੂੰ
ਤੇ ਹੁਣ ਇੱਥੇ ਜਿਹੜਾ ਸਾਰਿਆਂ ਨੂੰ ਕਰਨਾ ਪਏਗਾ ਕਿ ਸਾਡੇ ਵਰਗੇ ਵੀ ਆਂਦੇ ਜੇ ਦਾਅ ਲੱਗ ਜੇ ਤੇ ਲਾ ਲਈਏ।
ਹੂੰ ਅੱਜ ਕੱਲ ਦੇ ਜਵਾਕ ਆ ਨਾ, ਉਹ ਵਿਆਹਾਂ ਤੋਂ ਬਹੁਤ ਭੱਜਦੇ ਆ ਵੀ ਅਸੀਂ ਵਿਆਹ ਨਹੀਂ ਕਰਾਉਣਾ, ਵੀ ਉਹਦੇ ਉਹਦੇ ਪਿੱਛੇ ਕੀ ਮੇਨ ਕਾਰਨ ਹੋ ਸਕਦਾ?
ਬੱਚੇ ਅੱਜ ਕੱਲ੍ਹ ਵਿਆਹ ਤੋਂ ਇਸ ਕਰਕੇ ਡਰਦੇ ਆ ਕਿ ਇੱਥੇ ਖਰਚਾ ਚੁੱਕਣਾ ਪੈਣਾ, ਉੱਥੇ ਖਰਚਾ ਮਾਂ-ਬਾਪ ਚੱਕਦਾ।
ਹਾਂ, ਇੱਕ ਗੱਲ ਹੋਰ ਦੇਖੀ, ਚਲੋ ਇਹ ਤਾਂ ਵਿਆਹ ਜਿਹੜੇ ਨਹੀਂ ਕਰਾਉਣਾ ਚਾਹੁੰਦੇ ਹਨਾ, ਜਿਨ੍ਹਾਂ ਦੇ ਹੋਇਓ ਆ ਉਹਨਾਂ ਵਿੱਚ ਵੀ ਤਲਾਕ ਦੀ ਜਿਹੜੀ ਰੇਸ਼ੋ ਆ ਉਹ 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 ਬਹੁਤ ਆ ਉਹ।
ਇੱਥੇ ਆ ਕੇ ਕੁੜੀਆਂ ਜਿਹੜੀਆਂ ਤਲਾਕ ਬ- ਦੂਜਾ ਮੁੰਡਾ ਲੱਭ ਲੈਂਦੀਆਂ ਤੇ ਇੱਧਰ ਉੱਥੋਂ ਫਰਾਰ ਹੋ ਜਾਂਦੇ, ਉੱਥੇ ਤਲਾਕ ਦੇ pay- ਭੇਜ ਦਿੰਦੇ, ਪੇਪਰ ਭੇਜ ਦਿੰਦੇ।
ਹੂੰ ਹੂੰ
ਮੈਂ canada ਉੱਨੀ ਸੌ ਅੱਸੀ ਚ ਚਾਲੀ ਚਾਲੀ ਸਾਲ ਹੋ ਗਏ।
ਅੱਛਾ, ਚਾਲੀ ਸਾਲ ਹੋ ਗਏ ਹੈ।
ਹਾਂਜੀ
ਇੱਧਰ ਨੂੰ ਹੋ ਜਾਈਏ ਹੁਣ ਮਾੜਾ ਜਿਹਾ, ਚਾਲੀ ਸਾਲ ਵਾਲੇ ਬਾਹਲੇ ਹੀ ਪੁਰਾਣੇ ਮਿਲ ਗਏ।
ਹਾਂਜੀ।
ਚਾਲੀ ਤੋਂ ਜ਼ਿਆਦਾ ਹੀ ਹੋ ਗਏ ਹੋਣੇ, ਅੱਸੀ।
ਉਸ ਵੇਲੇ ਦੇਖੋ ਦੋ ਦੋ ਐਪਲੀਕੇਸ਼ਨਾਂ ਕੰਮ ਲਈ ਭਰੀ ਦੀਆਂ ਸੀਗੀਆਂ, ਤਿੰਨ ਤਿੰਨ, ਤਿੰਨਾਂ ਤੋਂ ਕਾਲ ਆ ਜਾਂਦੀ ਸੀ।
ਹੂੰ ਅੱਛਾ।
ਕੰਮ ਇੰਨਾ ਵਧੀਆ, ਤਿੰਨ ਡਾਲਰ ਕਾ ਘੰਟੇ ਦੇ ਦਿੰਦੇ ਸੀ ਉਸ ਵੇਲੇ।
ਹਾਂ। ਹੂੰ
ਤਿੰਨ ਡਾਲਰ ਵੀ ਵਧੀਆ ਲੱਗਦੇ ਸੀ ਸਾਨੂੰ।
ਹੂੰ
ਚਿਕਨ ਦੀ ਲੈਗਸ ਉਣਾਨਵੇਂ ਪੰਤਾਲੀ ਸੈਂਟ ਸੀਗੀ ਪਾਉਂਡ।
ਅੱਛਾ ਜੀ, ਪਾਉਂਡ।
ਹਾਂ, ਅੱਜ ਤੁਹਾਨੂੰ ਤਿੰਨ ਡਾਲਰ ਦੀ ਚਿਕਨ ਲੈਗਸ ਆ।
ਅੱਛਾ,
ਮੈਂ ਨੌ ਸਾਲ ਬੱਸ 'ਚ ਜਾਂਦਾ ਰਿਹਾ।
ਨੌ ਸਾਲ।
ਹਾਂ, ਮੇਰੇ ਘਰ ਦੇ ਕਹਿੰਦੇ ਸੀ ਤੂੰ ਗੱਡੀ ਸਿਰ 'ਚ ਮਾਰਨੀ ਆ।
ਠੀਕ। ਹੂੰ ਹਾਂ
ਉਹ ਕਹਿੰਦੇ ਤੁਸੀਂ ਚਲ ਗਏ, ਅਸੀਂ ਕਿੱਧਰ ਰਹਿ ਜੀ, ਆ ਜਾਓ ਭਾਈ ਤੁਸੀਂ ਵੀ ਫਿਰ ਦੇਖੋ ਨਜ਼ਾਰੇ ਇੱਥੇ ਆ ਕੇ, ਨਜ਼ਾਰੇ ਆ ਕੇ ਦੇਖੋ ਫਿਰ।
ਹਾਂ ਹਾਂ ਇਹ ਹਾਂ ਇਹ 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 ਗੱਲ ਬਹੁਤ ਹੈ ਹਨਾ। ਹਾਂ ਹਾਂ
ਜੇ ਕਿਸੇ ਸਿਆਣੇ ਦੀ ਨਹੀਂ ਮੰਨਣੀ ਤਾਂ ਆਓ ਫਿਰ ਚਾਲੀ ਪੰਜਾਹ ਲੱਖ ਖਰਚ ਕੇ।
ਆਏ ਦਿਨ ਹੀ ਕੋਈ ਨਾ ਕੋਈ ਸੁਣਦੇ ਆਪਾਂ ਵੀ ਫਲਾਨੀ ਜਗ੍ਹਾ ਗੋਲੀ ਚੱਲ ਗਈ, ਉੱਥੇ ਇੰਨੇ ਬੰਦੇ ਮਰ ਗਏ ਜਾਂ ਮਤਲਬ ਕੁਝ ਵੀ ਹੋ ਗਿਆ।
ਹੂੰ ਹੂੰ
ਇਹ ਚਾਲੀ ਸਾਲ ਪਹਿਲਾਂ ਵੀ ਇੱਦਾਂ ਹੀ ਸੀ?
ਨਹੀਂ, ਅੰਦਰਲੀ ਤਮਾ ਨਾ ਹਟਦੀ ਨਹੀਂ ਸੀ। ਪੈਸੇ ਯਕਦਮ ਇਕੱਠੇ ਕਰਨ ਦੀ ਆਸ ਆ, ਪਰ ਇੱਦਾਂ ਨਹੀਂ ਹੋਣੀ।
ਜਿਹੜੇ ਨੇ ਕਈ ਲੋਕ ਕਹਿ ਦਿੰਦੇ ਵੀ ਅਸੀਂ ਜੀ ਪੰਜ ਸਾਲ ਹੋਏ ਸਾਨੂੰ ਤੇ ਦਸ ਘਰ ਲੈ ਲਏ ਅਸੀਂ, ਉਹ ਉਹ ਕਿੱਦਾਂ ਲੈਂਦੇ ਹੋਣਗੇ?
ਪਰ ਪੈਸੇ ਨੂੰ ਆਪਣੇ ਥਾਂ ਰੱਖੋ, ਰਿਸ਼ਤਿਆਂ ਨੂੰ ਆਪਣੇ, ਰਿਸ਼ਤੇ ਆਪਣੇ ਥਾਂ ਰੱਖੋ।
ਰਿਸ਼ਤੇ, ਪੈਸਿਆਂ ਦੇ ਨਾਲ ਨਾਲ ਰਿਸ਼ਤੇ। ਪੰਜਾਬ ਤੋਂ ਆਏ ਹੋਏ ਨੇ ਬਾਬਾ ਜੀ ਹੁਣੀ ਤੇ ਇਹਨਾਂ ਦੇ ਕੋਲੋਂ ਪੁੱਛਾਂਗੇ ਵੀ ਪੰਜਾਬ ਦੀ ਕਿਹੜੀ ਕਿਹੜੀ ਚੀਜ਼ ਆ ਵੀ ਜਿਹਨੂੰ ਜ਼ਿਆਦਾ ਯਾਦ ਕਰਦੇ ਆ ਤੇ ਇੱਥੇ ਆ ਕੇ ਕਿੱਦਾਂ ਦਾ ਲੱਗਾ ਤੇ ਕਿੰਨੇ ਕਿੰਨੇ ਸਾਲ ਹੋ ਗਏ ਇਹਨਾਂ ਨੂੰ, ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ, ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ, ਠੀਕ ਠਾਕ ਜੀ, ਵਧੀਆ।
ਅੱਛਾ, ਕਿ ਠੀਕ ਆ। ਤੇ ਕਦੋਂ ਆਏ ਸੀਗੇ ਜੀ ਕੈਨੇਡਾ?
ਮੈਨੂੰ ਹੋ ਗਿਆ ਜੀ ਪੰਜ ਸਾਲ ਹੋ ਗਿਆ ਇਹਨੂੰ।
ਅੱਛਾ, ਤੇ ਪੰਜਾਬ 'ਚ ਕਿਹੜਾ ਏਰੀਆ ਜੀ?
ਹਾਂਜੀ, ਬਹੁਤ ਵਧੀਆ। ਪੰਜਾਬ ਆਪਣਾ ਨਵਾਂ ਸ਼ਹਿਰ ਹੈ ਜੀ ਏਰੀਆ।
ਕਿਆ ਦੁਆਬਾ ਏਰੀਆ।
ਹਾਂ, ਇਹ ਦੁਆਬਾ ਏਰੀਆ ਜੀ।
ਠੀਕ ਆ।
ਚਲੋ ਵਧੀਆ ਵਧੀਆ ਲੱਗਾ canada?
ਬਹੁਤ ਵਧੀਆ ਜੀ ਐਨ ਇੱਥੇ ਵੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਜੀ ਜੀ।
ਤੇ ਬਾਬਾ ਜੀ, ਤੁਹਾਡਾ ਕਿਹੜਾ ਏਰੀਆ?
ਸਾਡਾ ਫਿਰੋਜ਼ਪੁਰ ਜੀ।
ਅੱਛਾ, ਮਾਲਵਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹੋਰ ਕਦੋਂ ਆਏ?
ਹੋ ਗਏ ਸੋਲਾਂ ਚ ਆਏ ਜੀ।
ਸੋਲਾਂ ਚ।
ਹਾਂਜੀ।
ਠੀਕ ਆ। ਤੇ ਮਾਹੌਲ ਕਿੱਦਾਂ ਦਾ ਲੱਗਦਾ?
ਮਾਹੌਲ ਵਧੀਆ, ਜਿੱਥੇ ਬੱਚੇ ਆਏ ਆ, ਦੋਵੇਂ ਭਰਾ ਆਏ ਆ ਤੇ ਹੁਣ ਮਾਹੌਲ ਉੱਥੇ ਵੀ ਵਧੀਆ ਤੇ ਇੱਥੇ ਹੁਣ ਬੱਚਿਆਂ 'ਚ ਰੌਣਕਾਂ ਲੱਗੀਆਂ ਤੇ ਵਿਹਲੇ ਰਹੀਦਾ।
ਹਾਂ। ਹੂੰ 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 ਸਹੀ ਆ। ਅੱਜ ਕੱਲ ਦੇ ਜਵਾਕ ਆ ਨਾ, ਉਹ ਵਿਆਹਾਂ ਤੋਂ ਬਹੁਤ ਭੱਜਦੇ ਆ ਵੀ ਅਸੀਂ ਵਿਆਹ ਨਹੀਂ ਕਰਾਉਣਾ, ਵੀ ਉਹਦੇ ਉਹਦੇ ਪਿੱਛੇ ਕੀ ਮੇਨ ਕਾਰਨ ਹੋ ਸਕਦਾ?
ਵਿਆਹ ਹੁਣ ਦੱਸ ਕੀ ਕਿਸੇ ਦੇ ਬੱਚੇ ਦੇ ਦਿਲ ਦੀ ਗੱਲ ਦੱਸ ਗਿਆ ਹੁਣ ਕੀ ਹੁਣ ਹਿਸਾਬ ਨਾਲ ਉਦੋਂ ਤਾਂ ਬੱਚੇ ਵੀਹਾਂ ਬਾਈਆਂ ਸਾਲਾਂ ਦਾ ਵਿਆਹ ਕਰੋ ਤੇ ਹੁਣ ਤਾਂ ਕਿਵੇਂ ਕੀ ਮਾਹੌਲ ਹੈ।
ਹਾਂ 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 ਹਾਂ। ਨਹੀਂ ਮਤਲਬ ਕੀ ਡਰ ਲੱਗਦਾ ਉਹਨਾਂ ਨੂੰ?
ਡਰ ਪਤਾ ਵੀ ਪਰਿਵਾਰ ਦਾ ਖਰਚਾ ਚੱਕਣਾ ਪੈਣਾ ਕਿ ਤਾਂ ਡਰਦੇ ਹੋ।
ਹਾਂ ਹਾਂ। ਬਾਬਾ ਜੀ, ਤੁਹਾਡਾ ਕੀ ਕਹਿਣਾ ਜੀ ਇਹਦੇ ਬਾਰੇ? ਵਿਆਹ ਵਿਆਹ ਵਾਲੀ ਗੱਲ ਹੀ ਦੁਬਾਰਾ ਤੋਂ ਆ ਜਾਓ।
ਬੱਚੇ ਅੱਜ ਕੱਲ੍ਹ ਬੱਚੇ ਅੱਜ ਕੱਲ੍ਹ ਵਿਆਹ ਤੋਂ ਇਸ ਕਰਕੇ ਡਰਦੇ ਆ ਕਿ ਇੱਥੇ ਖਰਚਾ ਚੁੱਕਣਾ ਪੈਣਾ, ਉੱਥੇ ਖਰਚਾ ਮਾਂ-ਬਾਪ ਚੱਕਦਾ।
ਹਾਂ।
ਤੇ ਉਹ ਜਿਸ ਕਰਕੇ ਇਹਨੂੰ ਉਹ ਇੱਧਰ ਨੂੰ ਭੱਜਦੇ ਕਿ ਠੀਕ ਹੈ, ਇੱਥੇ ਆ ਕਮਾਈ ਕਰਾਂਗੇ, ਇੱਥੋਂ ਕੋਈ ਲੜਕੀ ਲੱਭਾਂਗੇ, ਆਪਣਾ ਕੰਮ ਕਰਾਂਗੇ ਤੇ ਆਪਣੇ ਕੋਈ ਦੋਨੇ ਜਣੇ ਕਮਾਵਾਂਗੇ ਤੇ ਖਾਵਾਂਗੇ, ਬਾਕੀ ਪਰਿਵਾਰ ਨੂੰ ਕੋਈ ਬਚਿਆ ਤੇ ਘੱਲਾਂਗੇ, ਨਹੀਂ ਕਿ ਬੱਚਾ ਜੈ ਹਿੰਦ।
ਹੂੰ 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 ਹੂੰ। ਨਹੀਂ ਸਹੀ ਆ। ਤੇ ਜਿੱਦਾਂ ਇੱਕ ਇੱਕ ਗੱਲ ਹੋਰ ਦੇਖੀ, ਚਲੋ ਇਹ ਤਾਂ ਵਿਆਹ ਜਿਹੜੇ ਨਹੀਂ ਕਰਾਉਣਾ ਚਾਹੁੰਦੇ ਹਨਾ, ਜਿਨ੍ਹਾਂ ਦੇ ਹੋਇਓ ਆ ਉਹਨਾਂ ਵਿੱਚ ਵੀ ਤਲਾਕ ਦੀ ਜਿਹੜੀ ਰੇਸ਼ੋ ਆ ਉਹ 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 ਬਹੁਤ ਹੈ, ਉਹਦੇ ਪਿੱਛੇ ਕੀ ਕਾਰਨ ਆ?
ਹਾਂ, ਤਲਾਕ ਦੀ ਤਲਾਕ ਦੀ ਰੇਸ਼ਾ ਬਹੁਤ ਜ਼ਿਆਦਾ ਆ। ਉਹ ਉੱਥੇ ਕੁੜੀਆਂ ਪੈ ਬੰਦੇ ਪੈਸੇ ਲੈ ਕੇ ਘੱਲ ਦਿੰਦੇ ਆ ਲਾ ਕੇ ਆਪਣੀ ਜੇਬ ਚੋਂ ਸਹੁਰਾ ਪਰਿਵਾਰ, ਤੇ ਇੱਥੇ ਆ ਕੇ ਕੁੜੀਆਂ ਜਿਹੜੀਆਂ ਤਲਾਕ ਬ- ਦੂਜਾ ਮੁੰਡਾ ਲੱਭ ਲੈਂਦੀਆਂ ਤੇ ਇੱਧਰ ਉੱਥੋਂ ਫਰਾਰ ਹੋ ਜਾਂਦੇ, ਉੱਥੇ ਤਲਾਕ ਦੇ pay- ਭੇਜ ਦਿੰਦੇ, ਪੇਪਰ ਭੇਜ ਦਿੰਦੇ, ਮਗਰ ਉਹਨਾਂ ਨੂੰ ਨਾ ਇਹ ਪੈਸੇ ਦਿੰਦੇ ਆ ਤੇ ਨਾ ਇਹ ਤਲਾਕ ਕਰਦੇ ਆ।
ਹੂੰ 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 ਹੂੰ
ਉਹ ਵਿਚਾਰੇ ਫਸੇ ਰਹਿੰਦੇ ਆ, ਪੈਸਿਆਂ ਨੂੰ ਰੋਂਦੇ ਰਹਿੰਦੇ ਆ।
ਹੂੰ। ਜਦੋਂ ਜਦੋਂ ਅਸੀਂ ਵੀ ਕੋਈ ਵੀ ਵੀਡੀਓ ਪਾਉਂਦੇ ਆ ਨਾ ਤੇ ਲੋਕਾਂ ਦੇ ਥੱਲੇ ਕਮੈਂਟ ਆਉਂਦੇ ਆ, ਉਹ ਕਹਿੰਦੇ ਯਾਰ ਵੀ ਮੁੰਡੇ ਵਾਲਿਆਂ ਦੀ ਗਲਤੀ ਆ ਵੀ ਉਹਨਾਂ ਨੇ ਕਿਉਂ ਭੇਜਿਆ ਵੀ ਉਹ।
ਮੁੰਡੇ ਮੁੰਡੇ ਵਾਲਿਆਂ ਦੀ ਗਲਤੀ ਇਸ ਕਰਕੇ ਕਰਦੇ, ਉਹਨਾਂ ਨੇ ਪੈਸੇ ਲਾਏ ਹੁੰਦੇ ਆ। ਇਹ ਗਲਤੀ ਉਹਨਾਂ ਤਾਂ ਕੱਢਦੇ ਆ ਕਿ ਸਾਡੇ ਸਾਡੇ ਦੇ ਵਜਨ ਨਾ ਪਵੇ, ਅਸੀਂ ਅਸੀਂ ਮਤਲਬ ਫ੍ਰੀ ਰਹੀਏ।
ਹਾਂ। ਹੂੰ ਹੂੰ। ਨਹੀਂ, ਉਹ ਕਹਿ ਦਿੰਦੇ ਵੀ ਮੁੰਡਾ ਕਿਉਂ ਨਹੀਂ ਆ ਰਿਹਾ, ਆਪ ਪੜ੍ਹਾਈ ਕਰੇ, ਆਪ ਆਈਲੈਟਸ ਕਰੇ, ਆਪ ਪਹੁੰਚੇ ਇੱਥੇ।
ਮੁੰਡਾ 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 ਤਾਂ ਮੁੰਡਾ ਤਾਂ ਹੀ ਆਇਆ ਨਾ ਜੇ ਕਿ ਲੈ ਕੇ ਆਵੇ, ਫਿਰ ਸ਼ਾਦੀ ਤੇ ਕਰ ਲੈਂਦੇ ਆ।
ਹੂੰ
ਸ਼ਾਦੀ ਦੇ ਖਰਚੇ ਮੁੰਡੇ ਵਾਲੇ ਲਾਉਂਦੇ ਆ ਤੇ ਮੁੰਡਾ ਫਿਰ ਉੱਥੇ ਛੱਡ ਕੇ ਆਪ ਇੱਥੇ ਆ ਕੇ ਦੂਜੇ ਨਾਲ ਸਿਟੀ ਵਿੱਚ ਮਿਲਾ ਲੈਂਦੇ ਆ।
ਹੂੰ ਹੂੰ ਹੂੰ।
ਜਿਹੜੇ ਚੱਕਰ ਹੈ।
ਹਾਂਜੀ, ਤੁਸੀਂ ਤੁਸੀਂ ਕਿੱਥੋਂ ਜੀ ਪੰਜਾਬ ਤੋਂ?
ਹਾਂਜੀ, ਮੈਂ ਫਗਵਾੜੇ ਤੋਂ ਜੀ।
ਫਗਵਾੜਾ ਸ਼ਹਿਰ?
ਫਗਵਾੜਾ,
ਕਿਆ ਬਾਤ ਹੈ,
ਤੁਹਾਡੇ ਗਰਾਏ ਤੁਹਾਡੇ ਗੁਆਂਢੀ
ਹਾਂਜੀ, ਫਗਵਾੜੇ ਤੋਂ।
ਕਿਆ ਬਾਤ ਹੈ, ਸੀਪ ਲੱਗ ਗਈ।
ਹਾਂਜੀ ਹਾਂਜੀ ਮਹਾਰਾਜ, ਹਾਂਜੀ, ਖਾਸ।
ਸਹੀ, ਖਾਸ ਹੀ ਫਗਵਾੜਾ।
ਹਾਂਜੀ।
ਅੱਛਾ, ਕਿਹੜਾ ਮਹੱਲਾ? ਮਹੱਲਾ ਕਿ ਨਾਲ ਪਿੰਡ ਕੋਈ?
ਉਹ ਕੀ ਆ, ਆਪਣੇ ਬੰਗਿਆਂ ਰੋਡ 'ਤੇ ਸੀਗਾ, ਮੇਲੀ ਮੇਲੀ ਗੇਟ।
ਅੱਛਾ, ਮੇਲੀ ਗੇਟ ਫਗਵਾੜਾ।
ਹਾਂਜੀ ਹਾਂਜੀ ਹਾਂਜੀ।
ਸਹੀ ਆ। ਚਲੋ ਲਓ ਜੀ, ਫਗਵਾੜੇ ਵਾਲੇ ਇਕੱਠੇ ਹੋ ਗਏ ਆ ਹੈਂ।
ਤਾਂ
ਦੇਖ ਲਓ, ਰੱਬ ਇਦਾਂ ਬਣਾਉਂਦਾ ਗੱਲਾਂ ਬਾਤਾਂ ਨਾ।
ਹਾਂਜੀ ਹਾਂਜੀ ਸੀ।
ਸੀਪਾਂ ਲੱਗਦੀ ਜਾਂਦੀ।
ਤੇ ਕਦੋਂ ਆਏ ਸੀਗੇ canada?
ਮੈਂ canada ਨਾਈਨਟੀ ਏਟੀ 'ਚ ਆ।
ਅੱਛਾ, ਚਾਲੀ ਸਾਲ ਹੋ ਗਏ ਹੈ।
ਚਾਲੀ ਚਾਲੀ ਸਾਲ ਹੋ ਗਏ। ਹਾਂਜੀ
ਇੱਧਰ ਨੂੰ ਹੋ ਜਾਈਏ ਹੁਣ ਮਾੜਾ ਜਿਹਾ।
ਚਾਲੀ
ਚਾਲੀ ਸਾਲ ਵਾਲੇ ਬਾਹਲੇ ਹੀ ਪੁਰਾਣੇ ਮਿਲ ਗਏ,
ਹਾਂਜੀ, ਜ਼ਿਆਦੇ ਆ।
ਚਾਲੀ ਤੋਂ ਜ਼ਿਆਦਾ ਹੀ ਹੋ ਗਏ ਹੋਣੇ, ਅੱਸੀ ਚ ਆਇਆ ਤਾਂ ਫਿਰ
ਜ਼ਿਆਦਾ ਹੋ ਗਏ।
ਹਾਂਜੀ,
ਤਾਂ ਹੀ ਤਾਂ ਹੀ ਇਹਨੂੰ ਦੱਸਿਆ ਵੀ ਫਗਵਾੜਾ ਕਿ- ਕਿਹੜੀ ਜਗ੍ਹਾ ਰਹਿੰਦੇ ਆ, ਹਨਾ, ਸੋਚ ਕੇ।
ਹਾਂ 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 ਹਾਂ, ਹਾਂਜੀ ਹਾਂਜੀ, ਚਲੋ, ਹਾਂਜੀ,
ਹਾਂ, ਤੇ ਬਾਬਾ ਜੀ ਚਾਲੀ ਸਾਲ ਹੋ ਗਏ ਤੁਹਾਨੂੰ, ਹਨਾ, ਤੇ ਉਦੋਂ ਤੇ ਹੁਣ ਦੇ ਵਿੱਚ ਕਿੰਨਾ ਕੁ ਮਤਲਬ ਫਰਕ ਆ?
ਬਹੁਤ ਫਰਕ ਆ, ਹਜ਼ਾਰਾਂ ਮੀਲਾਂ ਦਾ ਫਰਕ ਪੈ ਗਿਆ।
ਹੂੰ ਹੂੰ ਹੂੰ
ਉਸ ਵੇਲੇ ਦੇਖੋ ਦੋ ਦੋ ਐਪਲੀਕੇਸ਼ਨਾਂ ਕੰਮ ਲਈ ਭਰੀ ਦੀਆਂ ਸੀਗੀਆਂ, ਤਿੰਨ ਤਿੰਨ, ਤਿੰਨਾਂ ਤੋਂ ਕਾਲ ਆ ਜਾਂਦੀ ਸੀ।
ਹੂੰ ਅੱਛਾ।
ਕੰਮ ਇੰਨਾ ਵਧੀਆ, ਤਿੰਨ ਡਾਲਰ ਘ ਘੰਟੇ ਦੇ ਦਿੰਦੇ ਸੀ ਉਸ ਵੇਲੇ, ਤਿੰਨ ਡਾਲਰ ਵੀ ਵਧੀਆ ਲੱਗਦੇ ਸੀ ਸਾਨੂੰ।
ਹਾਂ। ਹੂੰ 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 ਤਿੰਨ ਡਾਲਰ।
ਹਨ ਹਾਂ, ਘੰਟੇ ਦੇ।
ਅੱਛਾ, ਤੇ ਗ- ਫਿਰ ਉਹ ਯਾਨੀ ਗਰੋਸਰੀ ਵਗੈਰਾ ਫਿਰ ਕਿੱਦਾਂ ਅਰੇਂਜ ਕਿੱਦਾਂ ਕਰਦੇ ਹੁੰਦੇ ਸੀਗੇ?
ਉਹ ਦੋ ਹਫ਼ਤੇ ਬਾਅਦ ਤਨਖਾਹ ਮਿਲ ਜਾਂਦੀ ਸੀ।
ਅੱਛਾ, ਪੰਦਰਾਂ ਦਿਨ ਹੀ।
ਹਾਂਜੀ, ਆਹੋ, ਜੇ ਪਹਿਲਾਂ ਲੈਣਾ ਤਾਂ ਪਹਿਲਾਂ ਬੌਸ ਦੇ ਦਿੰਦਾ ਸੀ।
ਹਾਂ।
ਹਾਂਜੀ, ਤਾਂ ਇੰਨੀ
ਹੂੰ ਹੂੰ
ਮਹਿੰਗਾਈ ਵੀ ਸਸਤੀ, ਮਹਿੰਗਾਈ
ਮਹਿੰਗਾਈ ਨਹੀਂ ਸੀ।
ਹੂੰ ਹੂੰ
ਘੱਟ ਹੋਈ
ਹਾਂਜੀ, ਪੰਜਾਹ ਆਹ, ਹਾਂ, ਮੈਂ ਤੁਹਾਨੂੰ ਉਦਾਹਰਨ ਦਿੰਦਾ, ਚਿਕਨ ਦੀ ਲੈਗਸ ਉਣਾਸੀ ਪੰਤਾਲੀ ਸੈਂਟ ਸੀਗੀ ਪਾਉਂਡ।
ਤਿੰਨ ਡਾਲਰ ਯਾਨੀ ਚਾਲੀ ਸਾਲ ਪਹਿਲਾਂ ਇੱਕ ਘੰਟੇ ਦੀ ਵੇਜ। ਹੂੰ ਹੂੰ ਅੱਛਾ ਜੀ। ਪਾਉਂਡ।
ਹਾਂ, ਅੱਜ ਤੁਹਾਨੂੰ ਤਿੰਨ ਡਾਲਰ ਦੀ ਚਿਕਨ ਲੈਗਸ ਆ।
ਅੱਛਾ। ਹੂੰ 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 ਤੇ ਤੇ ਗੱਡੀਆਂ ਕਿੱਦਾਂ ਉਸ ਵੇਲੇ ਮਿਲ ਜਾਂਦੀਆਂ ਸੀ ਐਨ ਨੂੰ ਸੌਖੀਆਂ, ਕਾਰਾਂ?
ਕੰਪੇਅਰ ਕਰੋ ਕਿੱਥੇ ਇਨਫਲੇਸ਼ਨ ਆ ਗਿਆ ਸਾਰਾ। ਗੱਡੀਆਂ ਸੌਖੀਆਂ ਮਿਲਦੀਆਂ ਸੀਗੀਆਂ, ਪਰ ਉਹ ਫਾਹਾ ਲੈਣ ਵਾਲੀ ਗੱਲ ਆ, ਮੇਰੀ ਸੋਚ ਆ।
ਹਾਂ। ਅੱਛਾ।
ਮੈਂ ਨੌ ਸਾਲ ਬੱਸ 'ਚ ਜਾਂਦਾ ਰਿਹਾ।
ਨੌ ਸਾਲ।
ਹਾਂ, ਮੇਰੇ ਘਰ ਦੇ ਕਹਿੰਦੇ ਸੀ ਤੂੰ ਗੱਡੀ ਸਿਰ 'ਚ ਮਾਰਨੀ ਆ, ਪੰਜਾਹ ਹਜ਼ਾਰ ਡਾਲਰ ਦੀ ਗੱਡੀ ਲਾਊਂਗਾ, ਫੇਰ ਉਹਨੂੰ ਪੈਸੇ ਲਾਊਂਗਾ, ਵੀਹਾਂ ਸਾਲਾਂ ਬਾਅਦ ਸਿੱਟ ਦੇਣੀ ਆ, ਫੇਰ ਉਹ ਵਰਥ ਨਹੀਂ ਹੈਗਾ।
ਠੀਕ ਆ। ਹੂੰ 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 ਹੂੰ
ਪੱਚੀ ਡਾਲਰ ਦਾ ਪਾਸ ਲੈਣਾ ਉਸ ਵੇਲੇ, ਪੱਚੀ ਡਾਲਰ ਦਾ ਸੀਗਾ, ਆਰਾਮ ਨਾਲ ਬਹਿ ਜਾਣਾ, ਆਰਾਮ ਨਾਲ।
ਹੂੰ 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 ਤੇ ਬੱਚੇ, ਅੱਛਾ, ਤੇ ਤੁਹਾਨੂੰ ਚਾਲੀ ਸਾਲ ਆਪ ਨੂੰ ਹੋ ਗਏ ਤੇ ਕਿੰਨੇ ਕੁ ਬੰਦੇ ਸੱਦ ਲਏ ਫਿਰ ਉਧਰੋਂ ਪੰਜਾਬ ਤੋਂ?
ਮੈਂ ਮੈਂ ਆਪਣੀ ਸਿਸਟਰ ਸੱਦੀ ਆ, ਬਾਕੀ ਮੇਰੇ ਨਿਆਣੇ ਆਏ ਆ, ਬਹੁਤੇ ਨਹੀਂ ਸੱਦੇ।
ਅੱਛਾ। ਅੱਛਾ, ਬਹੁਤ ਹੈ। ਇਹ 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 ਕਿਉਂ?
ਉੱਥੇ ਰਹੋ, ਉੱਥੇ ਰਹੋ, ਅਸੀਂ ਇਨਫੋਰਮੇਸ਼ਨ ਦੇਈ ਜਾਂਦੇ ਨਾ ਵੀ ਹਾਲਾਤ ਹੋ ਕੀ ਆ।
ਹਾਂ ਹਾਂ।
ਦੇਖੋ ਸਾਰੇ ਟੀ ਵੀ ਤੇ, you YouTube ਦੇ ਉੱਤੇ ਕੀ ਹਾਲਤ ਹੈ ਇਸ ਟਾਈਮ ਹੈਂ।
ਹੂੰ ਹੂੰ ਤੇ ਉਹ ਉਹ ਕਹਿਣਾ ਮੰਨਦੇ ਨੇ ਪੂਰਾ?
ਨਹੀਂ, ਉਹ ਕਹਿੰਦੇ ਤੁਸੀਂ ਚਲ ਗਏ, ਅਸੀਂ ਕਿੱਧਰ ਹੈ ਜੀ?
ਹਾਂ
ਆ ਜਾਓ ਭਾਈ ਤੁਸੀਂ ਵੀ ਫੇਰ ਦੇਖੋ ਨਜ਼ਾਰੇ ਇੱਥੇ ਆ ਕੇ, ਨਜ਼ਾਰੇ ਆ ਕੇ ਦੇਖੋ ਫੇਰ।
ਹਾਂ ਹਾਂ। ਇਹ ਹਾਂ ਇਹ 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 ਗੱਲ ਬਹੁਤ ਹੈ ਹਨਾ। ਹਾਂ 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 ਹੂੰ ਹੂੰ ਹੂੰ
ਜੇ ਕਿਸੇ ਸਿਆਣੇ ਦੀ ਨਹੀਂ ਮੰਨਣੀ ਤਾਂ ਆਓ ਫੇਰ ਚਾਲੀ ਪੰਜਾਹ ਲੱਖ ਖਰਚ ਕੇ ਫੇਰ ਸੋਚੋ ਇੱਥੇ ਕਿੱਥੋਂ ਮ- ਬਣਨੇ ਪੈਸੇ, ਕੰਮ ਹੈ ਨਹੀਂ।
ਹੂੰ ਤੇ ਇੱਥੇ
ਤਾਂ ਮੇਰਾ ਮਤਲਬ ਆ ਇਹ ਆ ਵੀ ਜਿਹੜੀ ਹਾਲਤ ਹੁਣ ਇਸ ਵੇਲੇ ਨਾ ਡਾਵਾਂ ਡੋਲ ਆ ਕਾਫੀ, ਤਾਂ ਕੱਲ੍ਹ ਨੂੰ ਠੀਕ ਹੋ ਜਾਂਦਾ ਪਤਾ ਨਹੀਂ ਮਹਾਰਾਜ ਕਰੇ।
ਹੂੰ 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 ਜਿੱਦਾਂ ਹੁਣ ਹਾਂ ਆ- ਆਏ ਦਿਨ ਹੀ ਨਾ ਆਏ ਦਿਨ ਹੀ ਕੋਈ ਨਾ ਕੋਈ ਸੁਣਦੇ ਆਪਾਂ ਵੀ ਫਲਾਨੀ ਜਗ੍ਹਾ ਗੋਲੀ ਚੱਲ ਗਈ, ਉੱਥੇ ਇੰਨੇ ਬੰਦੇ ਮਰ ਗਏ ਜਾਂ ਮਤਲਬ ਕੁਝ ਵੀ ਹੋ ਗਿਆ।
ਹੂੰ ਹੂੰ
ਇਹ ਚਾਲੀ ਸਾਲ ਪਹਿਲਾਂ ਵੀ ਇਦਾਂ ਹੀ ਸੀ?
ਨਹੀਂ, ਦਰਵਾਜ਼ੇ ਕੋ ਖੁੱਲ੍ਹੇ ਕਰਕੇ ਸੌ ਜਾਓ, ਗੱਡੀਆਂ ਬਾਹਰ ਰਹਿੰਦੀਆਂ ਸੀਆਂ।
ਅੱਛਾ। ਅੱਛਾ। ਹੂੰ
ਆ ਪੰਜਾਂ ਦਸਾਂ ਸਾਲਾਂ 'ਚ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਨਾ ਮੈਨੂੰ ਕਹਿਣ ਦੀ ਲੋੜ ਆ।
ਹੂੰ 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 ਹੂੰ
ਹੁਣ ਇਹ ਜੋ ਚੱਲ ਰਿਹਾ ਇਸ ਵੇਲੇ, ਗੋਲੀਆਂ ਚੱਲਣੀਆਂ, ਚੋਰੀਆਂ ਕਰਨੀਆਂ, ਹੈਂ,
ਹੂੰ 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 ਕਾਰਨ ਕੀ, ਮਤਲਬ ਕਾਨੂੰਨ ਕਾਨੂੰਨ ਨਹੀਂ ਸਹੀ ਹੈਗੇ ਜਾਂ ਕਿੱਦਾਂ?
ਅੰਦਰਲੀ ਤਮਾ ਨਾ ਹਟਦੀ ਨਹੀਂ ਹੁਣ।
ਹੂੰ
ਪੈਸੇ ਯਕਦਮ ਇਕੱਠੇ ਕਰਨ ਦੀ ਆਸ ਆ, ਪਰ ਇੱਦਾਂ ਨਹੀਂ ਹੋਣੀ।
ਹੂੰ ਹੂੰ
ਇੱਥੇ ਦਸਾਂ ਨੌਂ ਦੀ ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਕਿ ਕੰਮ ਕਰੋ ਭਾਈ, ਦਸਾਂ ਨੌਂ ਦੀ ਕਿਰਤ ਕਰੋ, ਨਾਮ ਛਪੋ।
ਹੂੰ ਹੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਹੂੰ ਹੂੰ ਸਹੀ ਗੱਲ।
ਹਾਂਜੀ, ਇੱਦਾਂ ਪੀਰ ਪੈਗੰਬਰਾਂ ਨੇ ਸਾਨੂੰ ਰਾਈਟ ਡਾਇਰੈਕਸ਼ਨ ਦਿੱਤੀ ਆ, ਗਲਤ ਪਾਸੇ ਨਾ ਜਾਓ, ਬਗਾਨੇ ਮੁਲਕਾਂ 'ਚ ਧੱਕੇ ਖਾਣ ਵਾਲੀ ਗੱਲ ਹੋ ਜਾਣੀ।
ਹੂੰ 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 ਤੇ ਬਾਬਾ ਜੀ, ਜਿਹੜੇ ਨੇ ਕਈ ਲੋਕ ਕਹਿ ਦਿੰਦੇ ਵੀ ਅਸੀਂ ਜੀ ਪੰਜ ਸਾਲ ਹੋਏ ਸਾਨੂੰ ਤੇ ਦਸ ਘਰ ਲੈ ਲਏ ਅਸੀਂ, ਉਹ ਉਹ ਕਿੱਦਾਂ ਲੈਂਦੇ ਹੋਣਗੇ?
ਹਾਂ, ਉਹ ਫਾਹਾ ਲੈ ਲਓ, ਕ੍ਰੈਡਿਟ ਕਾਰਡ ਬਥੇਰੇ ਆ, ਬੈਂਕ ਪੈਸੇ ਦਿੰਦੇ।
ਉਹ ਜੀ ਮੈਂ ਹੁਣ ਕੀ ਦੱਸਾਂ, ਮੈਨੂੰ ਤੇ ਮੈਂ ਥੋੜ੍ਹਾ ਜਿਹਾ ਆਇਆ ਨੂੰ ਹੋਇਆ ਤੇ ਮੈਨੂੰ ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ।
ਅੱਛਾ ਅੱਛਾ ਅੰਕਲ ਤੁਸੀਂ?
ਉਹ ਫਿਰ ਉਹ ਫਿਰ ਸਾਰਾ ਪਰਿਵਾਰ ਇਕੱਠਾ ਹੋ ਕੇ ਕਮਾਈ ਕਰੇਗਾ
ਹੂੰ
ਹਾਂ ਹਾਂ
ਤਾਂ ਲੈ ਸਕਦਾ, ਇਕੱਲਾ ਆਦਮੀ ਨਹੀਂ ਲੈ ਸਕਦਾ।
ਪੱਚੀ ਤੀਹ ਸਾਲ ਲਈ ਮੌਰਗੇਜ ਆ।
ਹੂੰ
ਇਕੱਲੇ ਆਦਮੀ ਵਾਸਤੇ ਕੰਮ ਕਰਨਾ ਬਹੁਤ ਔਖਾ ਹੈ।
ਹੂੰ
ਜਾਂ ਕੋਈ ਬਲੈਕ ਕਰਦਾ ਹੋਊ।
ਹੂੰ ਹਾਂ ਹਾਂ ਹਾਂ, ਅੰਕਲ ਵਾਲਾ ਆਉਂਦੇ ਆ।
ਜਾਂ ਕੋਈ ਦੋ ਨੰਬਰ ਦਾ ਧੰਦਾ ਕਰਦਾ, ਜਾਂ ਕੋਈ ਦੋ ਨੰਬਰ ਦਾ ਧੰਦਾ ਕਰਦਾ ਹੋਵੇ।
ਹਾਂ ਹਾਂ, ਅੰਕਲ ਤੁਸੀਂ ਦੱਸੋ।
ਹਾਂ, ਮੈਂ ਏਡੀ ਛੇਤੀ ਘਰ ਤਾਂ ਨਹੀਂ ਲੈ ਜਾਂਦੇ, ਜਾਂ ਕੋਈ ਬਲੈਕ ਕਰਦਾ ਹੋਊ ਤੇ ਜਾਂ ਕੋਈ ਫੜਾ ਹੀ ਮਾਰੀ ਜਾਂਦਾ ਹੋਊ।
ਹਾਂ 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 ਹਾਂ
ਹੁਣ ਮੈਂ ਤੈਨੂੰ ਆਖਦਾ ਮੈਂ ਦਸ ਲਏ, ਤੈਨੂੰ ਤੂੰ ਵੇਖਣੇ ਜਾ ਕੇ।
ਹਾਂ
ਹੈਂ?
ਦਾ ਦਾ ਹਾਲ ਦੇਖੋ ਕੀ ਆ।
ਘਰ ਤਾਂ ਇੱਕ ਲੈਣਾ ਬਹੁਤ ਮੁਸ਼ਕਲ ਬੱਚਿਆਂ ਨੂੰ।
ਹੂੰ ਹੂੰ ਇਹ ਸਹੀ ਗੱਲ ਆ।
ਹੁਣ ਤਾਂ ਕਹਿੰਦੇ ਫ੍ਰੀ ਵੀ ਦੇ ਜੂਗੇ, ਉਹ ਫ੍ਰੀ ਵੀ ਨਹੀਂ ਕਿਸੇ ਨੇ ਲੈਣੇ, ਕਿਉਂਕਿ ਉਹਦੇ ਖਰਚੇ ਆ ਘਰਾਂ ਦੇ।
ਅੱਛਾ। ਹੂੰ ਤੇ ਜੇ ਜੇ ਅੱਜ ਦੀ ਡੇਟ 'ਚ ਮੰਨ ਲਓ ਕਿਸੇ ਨੇ ਘਰ ਲੈਣਾ ਤੇ ਕਿੰਨੇ ਕੁ ਸਾਲ ਲਈ ਫਿਰ ਉਹਦੇ ਗ- ਗਲ ਫਾਹਾ ਪੈਂਦਾ?
ਠੀਕ ਹੈ ਨਾ? ਹਾਂ,
ਵੀਹ ਪੱਚੀ ਸਾਲ ਕੰਮ ਤੋਂ।
ਪੱਚੀ ਤੋਂ ਤੀਹ ਤੱਕ, ਪੱਚੀ ਤੋਂ ਮੌਰਗੇਜ ਉਹਦਾ ਟਾਈਮ ਤੀਹ ਸਾਲ ਤੱਕ ਹੈ।
ਅੱਛਾ। ਹੂੰ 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 ਤੇ ਲੈਣਾ ਠੀਕ ਹੈ ਉਦਾਂ? ਅੱਜ ਦੀ ਅੱਜ ਦੀ ਜੋ ਅੱਜ ਦੇ ਹਾਲਾਤ ਨੇ ਕੈਨੇਡਾ ਦੇ, ਉਹਦੇ ਵਿੱਚ ਕੋਈ ਵੀ ਡਿਸੀਜਨ ਲੈਣਾ, ਲਾਈ ਜਿੱਦਾਂ ਕੁਝ ਵੀ ਲਾ ਲਓ ਵੀ ਬਿਜ਼ਨਸ ਕੋਈ ਓਪਨ ਕਰਨਾ ਜਾਂ ਕੋਈ ਘਰ ਲੈਣਾ ਹਨਾ, ਜਾਂ ਪਿੱਛੇ ਕਿਸੇ ਦਾ ਜਿੱਦਾਂ ਦੁਬਈ ਤੋਂ ਕੋਈ ਆਇਆ ਜਾਂ ਕੋਈ ਅਮਰੀਕਾ ਤੋਂ ਆਇਆ ਜਾਂ ਹੋਰ ਪਾਸਿਓਂ ਆਇਆ ਤੇ ਵੀ ਉਹ ਆਪਣਾ ਉਧਰ ਬਿਜ਼ਨਸ ਵੇਚ ਕੇ ਇੱਥੇ ਸੈਟਲ ਹੋਣਾ ਚਾਹੁੰਦਾ, ਵੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਹੂੰ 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 ਆਹੋ, ਅਲੱਗ ਅਲੱਗ ਪਾਰ ਤੋਂ ਆਏ ਹਾਂ। ਗੱਲ ਇਹ ਆ, ਘਰ ਲੈਣਾ ਤੁਸੀਂ ਆਪਣਾ ਮੈਥ ਕਰੋ, ਮੈਥ ਕਰੋ, ਪੱਚੀ ਤੋਂ ਤੀਹ ਸਾਲ ਲਈ ਉਹ ਪੈਸੇ ਦੇਣੇ ਆ, ਚਾਹੇ ਚਾਰ ਚਾਰ ਬਣ ਕੇ ਘਰ ਲੈ ਲਓ ਇਕੱਠੇ, ਪਰ ਉਹ ਤੁਹਾਨੂੰ ਮੈਥ ਪੱਚੀ ਤੀਹ ਸਾਲ ਜਾਣਾ।
ਹੂੰ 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 ਹੂੰ
ਕੱਲ੍ਹ ਪੱਚੀ ਤੀਹ ਸਾਲਾਂ 'ਚ ਕੁਛ ਹੁੰਦਾ ਆ, ਉਹ ਬਾਬਾ ਜਾਣੇ।
ਹੂੰ ਔਖਾ ਆ ਜਾਣੀ।
ਇਹ ਔਖਾ ਹੈ, ਜੂਹਾ ਬੜਾ ਤਕੜਾ ਜੂਹਾ।
ਹੂੰ ਤੇ ਜੇ- ਜਿਹੜੇ ਜਿਹੜੇ ਰਿਸ਼ਤੇ ਆ ਹਨਾ, ਜਿੱਦਾਂ ਤੁਸੀਂ ਦੱਸਿਆ ਵੀ ਮੈਂ ਆਪਣੀ ਭੈਣ ਨੂੰ ਸੱਦਿਆ ਇੱਥੇ, ਵੀ ਉਹ ਅੱਜ ਨਾਲ ਨੇ ਤੁਹਾਡੇ?
ਹਾਂ ਹਾਂ, ਨਹੀਂ, ਆਪਣੇ ਸਹੁਰੇ ਰਹਿੰਦੀ।
ਅੱਛਾ, ਨਹੀਂ ਨਹੀਂ, ਮਤਲਬ ਉਦਾਂ ਉਦਾਂ ਆਉਂਦੇ ਜਾਂਦੇ ਆ, ਕਿਉਂਕਿ ਰਿਸ਼ਤੇ ਇੱਥੇ ਹੈਗੇ ਬਦਲ ਬਹੁਤ ਜਾਂਦੇ ਆ ਕਿ ਨਹੀਂ?
ਹਾਂ ਹਾਂ ਹਾਂ, ਕਿਉਂ? ਕਿਉਂਕਿ
ਪੈਸਾ, ਹਾਂ, ਪੈਸੇ ਦੀ ਪ੍ਰੋਬਲਮ ਆ ਜਾਂਦੀ ਨਾ।
ਪੈਸਾ ਹੈ ਨਾ। ਹਾਂ, ਕਦੀ ਪਿਆਰ ਨਾ ਗਵਾਵੋ, ਪੈਸੇ ਨੇ ਆਉਣਾ ਜਾਣਾ ਆ।
ਹਾਂ ਹੂੰ
ਹੈਂ, ਮਹਾਰਾਜ ਕਹਿੰਦੇ ਆ, ਭਿਖਾਰੀ ਸੇ ਮੈਂ ਰਾਜਾ ਬਣਾਊਂ, ਰਾਜੇ ਸੇ ਭਿਖਾਰੀ ਬਣਾਊਂ।
ਰਾਜ ਕਰੋ, ਹਾਂ ਹਾਂ
ਉਹ ਅਕਾਲ ਪੁਰਖ ਦੇ ਭਾਣੇ ਨੂੰ ਮੰਨੋ, ਪਿਆਰ ਨਾ ਖਤਮ ਕਰੋ।
ਭਾਣੇ ਨੂੰ ਮੰਨਣਾ ਚਾਹੀਦਾ।
ਠੀਕ ਹੈ ਨਾ?
ਹੂੰ ਸਹੀ ਗੱਲ ਆ। ਹੂੰ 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 ਬਿਲਕੁਲ ਸਹੀ ਗੱਲ ਆ।
ਪੈਸੇ ਨਾਲ ਨਹੀਂ ਜਾਣਾ, ਇੱਥੇ ਰਹਿ ਜਾਣਾ। ਹੈਂ, ਪੰਜ ਤੱਤ ਕਾ ਪੁਤਲਾ ਦਿਨ ਪਰ ਰਾਤ ਕੈਸੇ ਭਾਗੇ ਫਿਰੇ।
ਹੂੰ ਹੂੰ
ਹੈ, ਇਹ ਬੱਚਾ ਤਾਂ ਪੰਜਾਂ ਤੱਤਾਂ ਦਾ ਪੁਤਲਾ ਬਣਿਆ ਆ।
ਹੂੰ
ਭਾਈ ਸੋਚ ਸਮਝ ਕੇ ਕੰਮ ਕਰੋ।
ਹੂੰ ਹੂੰ
ਹੈ, ਇਹ ਨਾ ਕਿ ਸਿਰ ਉਖਲੀ ਦੇਤਾ ਫਿਰ ਕੱਢਣ ਜੋਗੇ ਵੀ ਨਾ ਰਹੋ।
ਹੂੰ
ਇਸ ਕਰਕੇ ਸੋਚ ਸਮਝ ਕੇ ਲਾਓ।
ਹੂੰ ਹੂੰ
ਮੈਂ ਨਹੀਂ ਕਹਿੰਦਾ ਵੀ ਮਾੜੀ ਗੱਲ ਆ, ਪਰ ਜੋ ਹਾਲਤ ਆ ਇਸ ਨੂੰ ਸਟੱਡੀ ਕਰੋ, ਸਟੱਡੀ ਕਰੋ।
ਹੂੰ ਸਟੱਡੀ ਕਰੋ, ਯਾਨੀ ਕੋਈ ਵੀ ਕੰਮ ਕਰਨਾ ਪਹਿਲਾਂ ਉਹਨੂੰ ਦੇਖੋ ਵੀ ਅਸੀਂ ਇਹ ਕਰ ਸਕਦੇ, ਜੇ ਗੱਡੀ ਲਈ ਆ ਉਹਦੀ ਕਿਸ਼ਤ ਤਾਰ ਸਕਦੇ ਆ ਹਨਾ।
ਹਾਂ ਹਾਂ ਹਾਂ, ਸਟੱਡੀ ਕਰੋ। ਹਾਂ ਹਾਂ ਹਾਂ, ਨੌ ਸਾਲ ਮੈਂ ਕਿਉਂ ਬੱਸੇ ਗਿਆ?
ਹਾਂ ਹਾਂ ਹੂੰ
ਇਸੇ ਕਰਕੇ ਗਿਆ ਕਿ ਪੈਸੇ ਥੋੜ੍ਹੇ ਮਿਲਦੇ ਸੀ ਤਾਂ ਬਚਾ ਚ ਬਚਾ ਸੀਗਾ ਆਪਣਾ, ਹੈ ਨਾ?
ਹੂੰ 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 ਸਹੀ ਗੱਲ ਆ।
ਗੱਡੀ ਲੈਣੇ ਨੂੰ ਕੀ ਆ, ਬੈਂਕ ਦੇਈ ਜਾਂਦੇ ਪੈਸੇ, ਡੀਲਰ ਦੇਈ ਜਾਂਦੇ ਆ, ਲਾਉਣੀ ਤਾਂ ਤੁਸੀਂ ਆ ਨਾ, ਇੰਸ਼ੋਰੈਂਸ ਵੀ ਤੁਸੀਂ ਦੇਣੀ ਆ, ਕੰਮ ਅੱਗੇ ਹੈ ਨਹੀਂ।
ਹੂੰ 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 ਇਹ ਇਹ ਹਾਂ, ਬਿਲਕੁਲ ਸਹੀ ਗੱਲ। ਹੂੰ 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 ਹੂੰ
ਤਾਂ ਮੈਥ ਕਰੋ ਮੇਰਾ, ਮੈਥ ਨਾਲ ਚੱਲੋ। ਜੇ ਤੁਹਾਡੀ ਇਨਕਮ ਵਧੀਆ ਤੁਸੀਂ ਫੋਲਡ ਕਰ ਸਕਦੇ ਆ ਤਾਂ ਕਰ ਲਓ।
ਪਰ ਗੱਡੀ ਲੈਣਾ ਮੇਰੇ ਖਿਆਲ 'ਚ ਨਹੀਂ, ਮੇਰੇ ਖਿਆਲ ਮੈਂ ਤੇਰੇ ਨਾਲ ਗਲਤ ਆ।
ਹੂੰ।
ਠੀਕ ਹੈ ਨਾ?
ਤੇ ਜਿਹੜੇ ਬਾਬਾ ਜੀ ਅੱਜ ਕੱਲ੍ਹ ਨਾ ਬੱਚੇ ਆਉਂਦੇ ਆ, ਬੱਚੇ ਆਉਂਦੇ ਉਹ ਜਿੱਦਾਂ ਦੇਖਦੇ ਪੁਰਾਣਿਆਂ ਨੂੰ, ਹੁਣ ਪੁਰਾਣੇ ਜਿੱਦਾਂ ਹੁਣ ਅੰਕਲ ਹੁਣੀ ਇਹਨਾਂ ਨੂੰ ਚਾਲੀ ਸਾਲ ਹੋ ਗਏ, ਕਈਆਂ ਨੂੰ ਦਸ ਸਾਲ ਹੋ ਗਏ, ਕਈਆਂ ਨੂੰ ਵੀਹ ਸਾਲ ਹੋ ਗਏ, ਤੇ ਉਹਨਾਂ ਦੀਆਂ ਮਿਹਨਤਾਂ ਮਿਹਨਤਾਂ ਦੇ ਨਾਲ ਉਹਨੇ ਸਾਰਾ ਕੁਝ ਬਣਾਇਆ ਆਪਣਾ, ਸਾਰਾ ਕੁਝ ਕੀਤਾ ਹਨਾ।
ਇਹ ਚੀਜ਼। ਨਾ ਬਾਰਾਂ ਬਾਰਾਂ ਘੰਟੇ ਕੰਮ ਕਰਦੇ
ਤੇ ਉਹ ਕੀ ਕਹਿੰਦੇ ਆ ਕਿ ਵੀ ਅਸੀਂ ਆਏ ਆ, ਅਸੀਂ ਆਉਂਦੇ ਹੀ ਮਤਲਬ ਕਿ ਸਾਨੂੰ ਇੱਕ ਵਧੀਆ ਬੰਗਲਾ ਮਿਲ ਜਾਵੇ, ਘਰ ਮਿਲ ਜਾਵੇ, ਵੱਡੀ ਗੱਡੀ ਹੋਵੇ, ਵੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹ ਤਾਂ ਇਸ ਤਰ੍ਹਾਂ ਹੈ ਜੇ ਆਪਦੀ ਕਮਾਈ ਵੇਖਣ, ਜੇ ਕਮਾਈ ਇਕੱਠ ਏ, ਜੇ ਦੋਵੇਂ ਭਰਾ ਆਏ ਆ ਇਕੱਠ ਦੇ ਵਿੱਚ, ਜੇ ਲੈ ਸਕਦੇ ਤੇ ਲੈਣ, ਤੇ ਜੇ ਇਕੱਲਾ ਬੰਦਾ ਤੇ ਇਕੱਲਾ ਬੰਦਾ ਦਾ ਕੰਮ ਜੇ ਮੈਂ ਤਾਂ ਨਹੀਂ ਹੋ ਸਕਦਾ ਅੱਜ ਦੇ ਸਮੇਂ 'ਚ।
ਹਾਂ ਹਾਂ ਹੂੰ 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 ਜਾਣੀ ਅੱਜ ਦੇ ਸਮੇਂ 'ਚ। ਹੂੰ
ਤੇ ਉਸ ਤਰ੍ਹਾਂ ਜਿਹੜਾ ਆਪਾਂ ਆਖਦੇ ਨੇ ਕਿਸੇ ਨੂੰ ਕੋਈ ਕਮਾਉਂਦਾ ਨਹੀਂ ਕਰਦਾ ਨਹੀਂ, ਉਹ ਤਾਂ ਇੰਡੀਆ 'ਚ ਵੀ ਕੋਈ ਭਰਾ ਨੂੰ ਭਰਾ ਨਹੀਂ ਕਮਾਉਂਦਾ, ਰਿਸ਼ਤੇਦਾਰ ਨੂੰ ਰਿਸ਼ਤੇਦਾਰ ਨਹੀਂ ਕਮਾਉਂਦਾ।
ਹੂੰ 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 ਸਹੀ ਗੱਲ ਆ।
ਕੋਈ ਫੋਨ ਮਹੀਨੇ ਮੱਸਿਆ ਕੋਈ ਕਰ ਦਿੰਦਾ, ਨਹੀਂ ਤਾਂ ਬਾਏ ਬਾਏ।
ਹੂੰ ਹੂੰ ਪਰ ਉੱਥੇ ਮਿਹਨਤ ਜ਼ਿਆਦਾ ਨਹੀਂ ਕਰਦੇ ਸੀ ਆਪਣੇ, ਜਿੱਦਾਂ ਤੁਸੀਂ ਲਾ ਲਓ ਜਾਂ ਸਾਡੇ ਬਜ਼ੁਰਗ ਲਾ ਲਓ ਆਪਣੇ।
ਉੱਥੇ ਉੱਥੇ ਕਰਦੇ ਸੀ, ਬਜ਼ੁਰਗ ਕਰਦੇ ਸੀ, ਇੱਕ ਨੇ ਕਰਨਾ ਸਾਰਾ ਟੱਬਰ ਖਾ ਲੈਂਦਾ ਸੀ।
ਹੂੰ ਹੂੰ
ਤੇ ਹੁਣ ਇੱਥੇ ਜਿਹੜਾ ਸਾਰਿਆਂ ਨੂੰ ਕਰਨਾ ਪਏਗਾ ਕਿ ਸਾਡੇ ਵਰਗੇ ਵੀ ਆਂਦੇ ਜੇ ਦਾਅ ਲੱਗ ਜੇ ਤੇ ਲਾ ਲਈਏ।
ਹੂੰ ਹਾਂ
ਹੈਂ,
ਸਾਰਾ ਟੱਬਰ ਬੈਠ ਕੇ ਇਕੱਠਾ ਰੋਟੀ ਖਾਂਦਾ,
ਹੂੰ ਹੂੰ,
ਹਾਂਜੀ।
ਹਾਂ
ਹੁਣ ਉਹ ਚੀਜ਼ ਹੈ ਨਹੀਂ।
ਕੀ ਕਹਿੰਦੇ ਜੀ?
ਹੈਂ, ਸਾਰਾ ਟੱਬਰ ਬੈਠ ਕੇ ਇਕੱਠਾ ਰੋਟੀ ਖਾਂਦਾ ਸੀ।
ਹਾਂਜੀ। ਹੂੰ
ਤਿੰਨ ਤਿੰਨ ਕੁੜੀਆਂ, ਤਿੰਨ ਮੁੰਡੇ, ਛੇ ਪਰਿਵਾਰ ਦੇ ਜੀ ਹੁੰਦੇ ਸੀ, ਦੋ ਜੀ ਆਪ ਹੁੰਦੇ ਸੀ, ਤਾਂ ਰੋਟੀ ਵਧੀਆ ਖਾਂਦੇ ਸੀ ਉੱਥੇ ਵੀ।
ਹੂੰ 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 ਉਹ ਇੱਕ ਆਟੇ ਕ- ਕਣਕ ਵਾਲਾ ਢੋਲ ਕਹਿਣਾ ਭਰ ਦਿਓ ਛੇ ਬੋਰੀਆਂ ਨਾਲ, ਹਨਾ, ਸ਼ਹਿਰਾਂ 'ਚ ਤਾਂ ਐਂ ਚੱਲਦਾ ਹੁੰਦਾ ਸੀ।
ਹਾਂ, ਆਓ, ਹਾਂਜੀ, ਆਹ ਹਾਂ, ਤਾਂ ਇਹ ਚੀਜ਼ਾਂ ਆ, ਮਿਹਨਤ ਕਿਤੇ ਵੀ ਆ ਪਰ ਟਾਈਮ ਲੱਗਣਾ।
ਹਾਂ। ਹੂੰ ਪਰ ਇ- ਇੱਥੇ
ਇਹ ਮੈਜਿਕ ਨਹੀਂ ਹੈਗਾ ਕਿ ਇੱਕਦਮ ਬਣ ਜਾਣਾ ਜਿੱਦਾਂ ਤੁਸੀਂ ਕਿਹਾ,
ਹੂੰ ਹੂੰ ਹਾਂ, ਇੱਥੇ ਇੱਥੇ ਬਾਬਾ ਜੀ ਇਦਾਂ ਕਿਉਂ ਨਹੀਂ ਹੈਗਾ ਵੀ ਇੱਕ ਜਣਾ ਕੰਮ ਕਰੇ ਤੇ ਸਾਰੇ ਜਣੇ ਬਹਿ ਕੇ ਖਾਣ, ਇਦਾਂ ਕਿਉਂ ਨਹੀਂ?
ਕਿਉਂਕਿ ਖਰਚੇ, ਮਹਿੰਗਾਈ, ਇਨਫਲੇਸ਼ਨ ਕਿੰਨਾ ਆ।
ਹੂੰ ਹੂੰ
ਤੁਸੀਂ ਇੱਕ ਬੰਦੇ ਦੀ ਰੋਟੀ ਖਾਣੀ ਨਾ ਮੈਕਡੋਨਲਡ ਤੋਂ ਤਾਂ ਪੰਦਰਾਂ ਡਾਲਰ ਦਾ ਮੈਕਡੋਨਲਡ ਇਸ ਵੇਲੇ ਟੈਕਸ ਮਾਰ ਕੇ।
ਹੂੰ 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 ਹੂੰ
ਕੌਫੀ ਵੀ ਪੀਣੀ ਆ, ਦੋ ਡਾਲਰ ਤੀਹ ਡਾਲਰ ਬਣ ਗਏ। ਕੌਫੀ ਵੀ ਪੀਣੀ ਆ ਇੱਕ ਜਾਣੇ ਨੇ ਤਾਂ ਪੈਂਤੀ ਤੋਂ ਚਾਲੀ ਡਾਲਰ ਡੇਲੀ ਦਾ ਖਰਚਾ।
ਹੂੰ
ਇਹ ਤੁਸੀਂ ਦੇਖ ਲਓ ਮੈਥ ਕਰਕੇ ਵੀ ਕਿੱਦਾਂ ਇਹ ਲਾਈਫ ਰਨ ਹੋ।
ਹੂੰ ਹੂੰ ਤੇ ਫੇਰ ਜਿਹੜੀਆਂ ਹੁਣ ਕੁੜੀਆਂ ਉਧਰੋਂ ਆਉਂਦੀਆਂ ਹਨਾ, ਜਬ ਵਹੁਟੀਆਂ ਕਹਿ ਲਓ ਜਾਂ ਨੌਹਾਂ ਨੌਹਾਂ ਕਹਿ ਲਓ ਹਨਾ, ਉਹ ਕਹਿੰਦੀਆਂ ਵੀ ਭਾਈ ਹੁਣ ਅਸੀਂ ਵੀ ਕਹਿਣ ਨੂੰ ਕਮਾਉਂਦੀਆਂ, ਸਾਡਾ ਪ- ਸਾਡੀ ਵੀ ਚੱਲਣੀ ਚਾਹੀਦੀ ਪੂਰੀ, ਇਹ ਹੈਗਾ?
ਹਾਂ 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 ਜੀ, ਕੁਛ ਵੀ ਆ, ਹਾਂ ਬੱਚੇ ਕਹਿ ਲਓ। ਹਾਂ, ਇਹ ਇੱਥੋਂ ਮੈਂ ਸੁਣਦੇ ਸੁਣਦੇ ਨਹੀਂ, ਫੀਮੇਲ ਨਹੀਂ ਸੁਣਦੀਆਂ ਤੁਹਾਡੀ।
<laughs> ਅੱਛਾ।
ਉਹ ਕਹਿੰਦੀ ਮੈਂ ਕੰਮ ਕਰ ਗਿਆ ਨਹੀਂ, ਤੂੰ ਵੀ ਆਉਂਦੀ ਬਰੋਬਰ ਕਰ, ਕਿਚਨ ਕਿਚਨ 'ਚ ਵੀ ਬਰੋਬਰ ਖੜਾ ਹੋ, ਹਨਾ।
ਹਾਂ ਹਾਂ ਵੀ ਬਰਾਬਰ ਆ ਕੰਮ। ਹਾਂ, ਵੀ ਜੇ ਮੈਂ ਤੜਕਾ ਲਾਉਣੀ ਤੇ ਤੂੰ ਨਾਲ ਅ, ਸਬਜ਼ੀ ਕੱਟ ਦੇ ਹਨਾ।
ਹਾਂ ਹਾਂ, ਆਟਾ ਗੁੰਨ, ਕੁਛ ਹੋਰ ਕਰ, ਭਾਂਡੇ ਮਾਂਜ।
ਹਾਂ ਹਾਂ ਹੂੰ।
I have to share the life, ਠੀਕ ਹੈ ਨਾ।
ਤੇ ਤੁ- ਤੁਸੀਂ ਤੁਸੀਂ ਏਦਾਂ- ਤੁਸੀਂ ਕੀਤਾ ਕਦੀ ਇਦਾਂ?
ਮੈਂ ਤਾਂ ਬੜਾ ਕੀਤਾ, ਮੈਂ ਜਰਮਨ 'ਚ ਰਿਹਾ ਖਾਲਸਾ, ਮੈਂ ਛੋਟੀ ਉਮਰ ਦਾ ਨਿਕਲਿਆ।
ਅੱਛਾ।
ਹੈ ਨਾ। ਬਾਦਲ ਕੌਣ ਸੀ? ਗੁਰਨਾਮ ਸਿੰਘ ਸੀਗਾ ਉਸ ਵੇਲੇ ਮੁੱਖ ਮੰਤਰੀ ਪੰਜਾਬ ਦਾ।
ਅੱਛਾ, ਗੁਰਨਾਮ ਸਿੰਘ।
ਹਾਂ, ਅਕਾਲੀ ਦਲ ਦਾ, ਠੀਕ ਹੈ ਨਾ।
ਅਕਾਲੀ ਦਲ ਪਾਰਟੀ ਤੋਂ। ਹਾਂ। ਹੂੰ ਹੂੰ।
ਤਾਂ ਕੈਰੋਂ ਸੀਗਾ ਉਸ ਵੇਲੇ।
ਅੱਛਾ, ਪ੍ਰਤਾਪ ਸਿੰਘ ਕੈਰੋਂ।
ਹਾਂ, ਤਾਂ ਇਹ ਚੀਜ਼ਾਂ ਆ।
ਹੂੰ।
ਮੈਂ ਉੱਦਾਂ ਛੋਟੀ ਉਮਰ ਬਾਈ ਸਾਲ ਦਾ ਸਾਂ ਮੈਂ ਨਿਕਲਿਆ ਇੰਡੀਆ ਤੋਂ।
ਠੀਕ ਠੀਕ ਆ।
ਅਰਬ ਕੰਟਰੀ ਮੈਂ ਬੜੇ ਦੇਖੇ ਆ, ਠੀਕ ਹੈ ਨਾ।
ਅੱਛਾ। ਹੂੰ ਹੂੰ।
ਜਰਮਨ 'ਚ ਪੰਜ ਸਾਲ ਵੈਲਡਿੰਗ ਦਾ ਕੰਮ ਕੀਤਾ ਇਲੈਕਟ੍ਰਿਕ ਦੇ।
ਅੱਛਾ ਜੀ।
ਫੈਨ ਟਰੈਕਟਰ ਕੰਪਨੀ ਆ, ਜੌਨ ਡੀਅਰ ਦੀ ਭੈਣ ਪਾਈ ਆ ਕੋਈ, ਉੱਥੇ ਪੰਜ ਸਾਲ ਮੈਂ ਕੰਮ ਕੀਤਾ, ਠੀਕ ਹੈ ਨਾ।
ਹੂੰ। ਠੀਕ ਆ। ਹੂੰ ਹੂੰ ਹੂੰ।
ਪਰ ਇਹ ਆ ਵੀ ਇਹ ਮੁਲਕ ਜਿਹੜੇ ਆ ਬਹੁਤ ਨੀਟ ਐਂਡ ਕਲੀਨ ਆ, ਝੂਠ ਨਹੀਂ ਬੋਲਦੇ, ਨਾ ਝੂਠ ਨੂੰ ਬਰਦਾਸ਼ਤ ਕਰਦੇ।
ਹਾਂ। ਹੂੰ। ਜਾਣੀ ਮੁਲਕ ਕੋਈ ਵੀ ਹੋਵੇ, ਉਹਨੂੰ ਸਾਫ਼ ਸੁਥਰਾ ਆਪਾਂ ਨੂੰ ਰੱਖਣਾ ਪੈਣਾ, ਇਦਾਂ ਹੀ ਹੈ ਨਾ?
ਹਾਂ ਹਾਂ ਹਾਂ, ਏੜ ਗੇੜ ਦਾ ਕੰਮ ਨਹੀਂ ਜੋ ਅਸੀਂ ਪਿੱਛੇ ਕਰ ਜਾਂਦੇ ਹਾਂ ਭੈਣਾਂ ਭਰਾਵਾਂ ਨਾਲ ਜਾਂ ਹੋਰ ਕਿਸੇ ਨਾਲ, ਇੱਥੇ ਨਹੀਂ ਚੱਲਣਾ, ਠੀਕ ਹੈ ਨਾ।
ਹਾਂ। ਏੜ ਗੇੜ ਦਾ ਨਹੀਂ। ਹਾਂ। ਹੂੰ ਹੂੰ। ਇੱਥੇ ਨਹੀਂ। ਹਾਂ
ਉੱਥੇ ਤਾਂ ਬਚ ਜਾਂਦੇ ਨਾ, ਇੱਥੇ ਬਚਣਾ ਨਹੀਂ।
ਹਾਂ ਹਾਂ
ਇੱਥੇ ਤਾਂ ਕੰਪਿਊਟਰ 'ਚ ਪਾਇਆ ਨਹੀਂ ਤਾਂ ਤੁਹਾਡਾ ਰਿਕਾਰਡ ਆ ਜਾਂਦਾ।
ਹਾਂ। ਤੇ ਵਾਈਫ ਵਾਈਫ ਹੈਗੇ ਆ?
ਹਾਂਜੀ ਹਾਂਜੀ, ਬਾਰਾਂ ਬਾਰਾਂ ਘੰਟੇ ਕੰਮ ਕੀਤਾ।
ਨਹੀਂ ਨਹੀਂ, ਮੈਂ ਕਿਹਾ ਵਾਈਫ ਹੈਗੇ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ।
ਅੱਛਾ, ਕਿੱਦਾਂ ਵਧੀਆ ਨਿਭੀ ਜਾਂਦੀ? ਕਿੰਨੇ ਸਾਲ ਹੋ ਗਏ ਵਿਆਹ ਨੂੰ?
ਪੈਨਸ਼ਨ ਪੈਨਸ਼ਨ ਲਈ ਜਾਂਦੇ ਆ, ਛਿਹੱਤਰ ਤੋਂ ਕਾਊਂਟ ਕਰ ਲਓ।
ਅੱਛਾ, ਵਿਆਹ ਨੂੰ ਕਿੰਨੇ ਸਾਲ ਹੋ ਗਏ? ਛਿਹੱਤਰ ਤੋਂ ਹੁਣ ਤੱਕ।
ਹਾਂ
ਅੱਛਾ, ਯਾਨੀ ਪੰਜਾਹ ਕੁ ਸਾਲ ਹੋ ਗਏ ਆ।
ਹਾਂਜੀ, ਤਾਂ ਬਾਰਾਂ ਘੰਟੇ ਉਹਨੇ ਕੰਮ ਕੀਤਾ, ਬਾਰਾਂ ਮੈਂ ਕੀਤਾ।
ਠੀਕ ਹੈ। ਹੂੰ। ਤੇ ਪੰਜਾਹ ਸਾਲਾਂ 'ਚ ਲੜਾਈ ਝਗੜਾ ਵੀ ਹੋਇਆ ਕਿ ਨਹੀਂ?
ਨਹੀਂ, ਮੈਂ ਨਹੀਂ ਕੀਤਾ।
ਨਹੀਂ। ਅੱਛਾ।
ਜੇ ਗਰਮ ਹੁੰਦਾ ਤਾਂ ਮੈਂ ਬਾਹਰ ਚਲੇ ਜਾਂਦਾ ਹੁੰਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ,
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ।
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਰੀਅਲਟੀ ਸਟੋਰੀ ਆ ਮੇਰੀ, ਹਾਂ, ਚਾਲੀ ਸਾਲ ਦੀ।
ਹਾਂ ਹਾਂ। ਅੱਛਾ ਅੱਛਾ। ਤੇ ਜੇ ਜੇ ਮਤਲਬ ਉਦਾਂ ਕਹਿ ਦੇਵੇ ਵੀ ਲਓ ਵੀ ਆਹ ਤੁਸੀਂ ਕਰ ਦਿਓ ਜੀ, ਮਾੜਾ ਜਿਹਾ ਕੰਮ ਕਰ ਦਿਓ।
ਹਾਂ ਬਈ, ਨਹੀਂ ਕਰ ਦੋ ਯਾਰ, ਇਹ 'ਚ ਕੀ ਫਰਕ ਪੈਂਦਾ?
ਹਾਂ ਹਾਂ ਹਾਂ।
ਜਾਨ ਵਧੀਆ ਆ ਤੁਹਾਡੀ, ਵਧੀਆ ਰਹੋ, ਹੱਥ ਪੈਰ ਚੱਲੂਗੇ।
ਹੂੰ।
ਹੁਣ ਇਸ ਉਮਰ 'ਚ ਤਾਂ ਤੁਸੀਂ ਨਹੀਂ ਕਰੋਗੇ ਤਾਂ ਹੱਥ ਪੈਰ ਖੜੇ ਹੋ ਜਾਣੇ ਆ।
ਸਹੀ ਗੱਲ।
ਕਰੋ, ਕੋਪਰੇਸ਼ਨ ਕਰੋ, ਇਹ ਕੰਟਰੀ ਇੱਦਾਂ ਹੀ ਆ।
ਹੂੰ ਹੂੰ। ਜਾਣੀ ਜੇ ਰਿਸ਼ਤੇ ਬਚਾਉਣੇ ਆ ਤਾਂ ਹਨਾ, ਉਹ ਵੀ ਅੱਜ ਦੇ ਟਾਈਮ 'ਚ।
ਹਾਂ ਹਾਂ, ਨਹੀਂ ਤਾਂ ਰਿਸ਼ਤੇ ਤਾਰਮ ਤਾਰ ਹੋ ਜਾਣੇ ਆ।
ਹਾਂ।
ਇਹ ਚੀਜ਼ਾਂ ਹੈ ਨਾ।
ਹੂੰ
ਠੀਕ ਆ, ਪੈਸਾ ਵੀ ਚਾਹੀਦਾ, ਪਰ ਪੈਸੇ ਨੂੰ ਆਪਣੇ ਥਾਂ ਰੱਖੋ, ਰਿਸ਼ਤਿਆਂ ਨੂੰ ਆਪਣੇ ਰਿਸ਼ਤੇ ਆਪਣੇ ਥਾਂ ਰੱਖੋ।
ਹੂੰ। ਰਿਸ਼ਤੇ, ਪੈਸਿਆਂ ਦੇ ਨਾਲ ਨਾਲ ਰਿਸ਼ਤੇ। ਹੂੰ, ਸਹੀ ਗੱਲ।
ਮੈਂ ਇੱਥੇ ਦੇਖਦਾ ਪੁੱਠੀ ਗੰਗਾ ਹੋਏ ਨੂੰ ਆ ਇਸ ਵੇਲੇ ਰਿਸ਼ਤਿਆਂ ਦੇ ਦੜਾੜਾਂ, ਆਪਸ ਵਿੱਚ ਹੀ ਬਹਿਰ ਵਿਰੋਧ, ਇਹ ਚੀਜ਼ਾਂ, ਇਹ ਚੀਜ਼ ਨੂੰ ਖਤਮ ਕਰੋ।
ਹੂੰ, ਸਹੀ ਗੱਲ। ਹੂੰ ਹੂੰ ਹੂੰ
ਕਿੰਨੀ ਚਿਰ ਜ਼ਿੰਦਗੀ ਜੀਣਾ ਇੱਥੇ ਬੰਦੇ ਨੇ?
ਹੂੰ। ਸਹੀ ਗੱਲ ਆ।
ਇਹਨਾਂ ਦੇ ਮੁਤਾਬਕ ਅੱਸੀ ਸਾਲ ਜ਼ਿੰਦਗੀ ਆ ਬੰਦੇ ਦੀ, ਇੰਡੀਆ 'ਚ ਸੱਠ ਕੁ ਸਾਲ ਆ ਕਾਊਂਟ ਆ ਮੰਨ ਲਓ।
ਹਾਂ, ਸੱਠ ਸਾਲ। ਹੂੰ, ਹੁਣ ਤਾਂ ਹੋਰ ਵੀ ਘਟੀ ਜਾਂਦੀ ਮੈਨੂੰ ਲੱਗਦਾ।
ਆਹੋ, ਜੇ ਕੋਈ ਵਾਧੂ ਜੀ ਜਾਂਦਾ ਸਾਹ, ਉਹ ਮਹਾਰਾਜ ਨੇ ਦਿੱਤੇ ਹੋ ਆ ਜੀ ਲਓ।
ਹੂੰ ਹੂੰ। ਇੱਕ ਇੱਕ ਬਾਬਾ ਜੀ, ਜਿੱਦਾਂ ਨਸ਼ੇ ਦੀ ਮੈਂ ਹੁਣ ਗੱਲ ਕਰਨੀ ਅਖੀਰ ਦੇ ਵਿੱਚ, ਤੁਹਾਡਾ ਟਾਈਮ ਮੈਂ ਬਹੁਤ ਲੈ ਰਿਹਾ।
ਹੂੰ, ਚਲੋ ਕੋਈ ਨੀ।
ਬਈ ਜਿੱਦਾਂ ਪੰਜਾਬ 'ਚ ਕਹਿੰਦੇ ਨਸ਼ਾ ਬਹੁਤ ਆ, ਹਨਾ, ਤੇ ਇੱਥੇ ਇੱਥੇ ਨਸ਼ਾ ਕਿੱਦਾਂ, ਨਸ਼ੇ ਨੂੰ ਕਿੱਦਾਂ ਦੇਖਦੇ ਤੁਸੀਂ?
ਹੂੰ ਹੂੰ, ਹੂੰ। ਨਸ਼ਾ ਇੱਥੇ ਵੀ ਆ, ਹਾਈ ਲੈਵਲ ਤੇ ਆ।
ਅੱਛਾ।
ਮੇਰੇ ਮੇਰੇ ਹਿਸਾਬ ਨਾਲ ਉਸ ਵੇਲੇ ਨਹੀਂ ਸੀਗਾ, ਚਾਲੀ ਸਾਲ ਪਹਿਲਾਂ ਇੰਨਾ ਨਹੀਂ ਸੀ ਇੱਥੇ, ਹੁਣ ਉਹ ਤਾਂ ਹੱਦੇ ਤੋੜੀ ਪਈ ਆ।
ਹਾਂ। ਹੂੰ ਹੂੰ ਹੂੰ। ਕੀ ਇਹ ਨਸ਼ੇ ਦੀ ਜਿਹੜੀ ਮੰਗ ਹੈ, ਇਹ ਲੋਕਾਂ ਦੀ, ਇੱਥੇ ਦੇ ਲੋਕਾਂ ਦੀ ਮੰਗ ਹੈ ਵੀ ਸਾਨੂੰ ਨਸ਼ਾ ਚਾਹੀਦਾ, ਵੀ ਨਸ਼ਾ ਲੈ ਕੇ ਆਓ?
ਨਹੀਂ ਨਹੀਂ, ਲੋਕਾਂ ਦੀ ਮੰਗ ਨਹੀਂ ਹੈਗੀ।
ਹਾਂ। ਅੱਛਾ।
ਹੁਣ ਜਦੋਂ ਲੱਗ ਗਏ ਤਾਂ ਡਿਮਾਂਡ ਵੱਧ ਗਈ, ਸਪਲਾਈ ਵੀ ਵੱਧ ਗਈ, ਡਿਮਾਂਡ ਐਂਡ ਸਪਲਾਈ ਤੇ ਖੜੀ ਗੱਡੀ ਹੋ ਗਈ।
ਹਾਂ। ਹੂੰ ਹੂੰ।
ਠੀਕ ਹੈ ਨਾ? ਡਿਮਾਂਡ ਨਾ ਹੋਵੇ, ਨਾ ਖਾਣ, ਨਹੀਂ ਵਧਣੀ ਸਪਲਾਈ।
ਹੂੰ ਹੂੰ ਹੂੰ
ਠੀਕ ਹੈ ਨਾ? ਇਹ ਚੀਜ਼ਾਂ ਆ, ਆਪਣੇ ਬੱਚਿਆਂ ਨੂੰ ਦੂਰ ਰੱਖੋ ਤਾਂ ਗੇਮਾਂ 'ਚ ਪਾਵੋ।
ਹੂੰ ਹੂੰ
ਤੇ ਮੈਂ ਇੱਥੇ ਤੇਰੇ brampton ਵੀ ਜਾਂਦਾ, ਗੇਮਾਂ ਹਾਕੀ 'ਚ ਨਿਆਣੇ ਮੁੰਡੇ ਕੁੜੀਆਂ ਤਾਂ ਖੇਲਦੇ ਆ।
ਹਾਂਜੀ ਹਾਂਜੀ ਹਾਂ
ਇਨਾਮ ਡਿਸਟ੍ਰੀਬਿਊਸ਼ਨ ਕਰੀਦੇ ਅਸੀਂ ਕਿ ਬੱਚਿਆਂ ਲਈ ਹੀ ਸੋਚੀਦਾ ਕਿ ਚੰਗਾ ਆਉਣ ਵਾਲੇ ਬੱਚੇ ਬਣਨ, ਇੱਧਰ ਨੂੰ ਨਾ ਜਾਣ ਗਲਤ ਬਾਤ।
ਹੂੰ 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 ਸਹੀ ਹੈ।
ਪਤਾ ਇਹ ਖੂਨ 'ਚ ਰਚ ਗਈ ਤਾਂ ਸਾਲੀ ਬੜੀ ਮੁਸੀਬਤ।
ਸਹੀ ਗੱਲ ਹੈ।
ਠੀਕ ਹੈ ਨਾ?
ਹੂੰ
ਤਾਂ ਚਲੋ ਬਾਬੇ ਦਾ ਨਾਂ ਲਓ, ਗੁਰਦੁਆਰਾ ਮਹਾਰਾਜ ਨਾਲ ਜੁੜੋ, ਉਹ ਸ਼ਾਂਤੀ ਤੁਹਾਨੂੰ ਦਊਗੇ ਮਹਾਰਾਜ।
ਹੂੰ ਸਹੀ ਗੱਲ। ਹੂੰ ਠੀਕ ਹੈ।
ਠੀਕ ਹੈ ਨਾ? ਮਹਾਰਾਜ ਨਾਲ ਕੋਈ ਬੜੀ ਚੀਜ਼ ਨਹੀਂ।
ਹੂੰ ਹੂੰ
ਠੀਕ ਹੈ ਨਾ? ਹਰ ਇਨਸਾਨ ਆਪਣੀ ਸਾਹਾਂ ਦੀ ਪੂੰਜੀ ਨਾਲ ਲੈ ਕੇ ਆਉਂਦਾ।
ਕਿਆ ਬਾਤ।
ਠੀਕ ਹੈ। ਬਾਕੀ ਸਤਿ ਸ੍ਰੀ ਅਕਾਲ ਜੀ, ਜੈ ਬਾਬੇ ਦੀ।
ਠੀਕ ਹੈ, ਧੰਨਵਾਦ।
ਹਾਂਜੀ।
ਸੋ ਇਹ ਸੀਗੇ ਜੀ ਸਾਡੇ ਨਾਲ ਬਾਬਾ ਜੀ ਹੁਣੀ, ਬੜੀਆਂ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਹਨਾ, ਪੰਜਾਬ ਦੀਆਂ, canada ਦੀਆਂ, ਰਿਸ਼ਤਿਆਂ ਦੀਆਂ ਖਾਸ ਕਰਕੇ। ਤੇ ਇਹਨਾਂ ਨੇ ਦੱਸਿਆ ਵੀ ਜੇ ਰਿਸ਼ਤਿਆਂ ਨੂੰ ਬਚਾਉਣਾ ਤੇ ਭਾਈ ਦੋਨਾਂ ਨੂੰ ਦੇਖਣਾ ਪੈਣਾ, ਹਸਬੈਂਡ ਵਾਈਫ ਨੂੰ। ਇਹ ਨੇ ਵੀ ਹਸਬੈਂਡ ਕੰਮ ਕਰ ਰਿਹਾ ਤੇ ਘਰ ਵਾਲੀ ਬੈਠੀ ਆ, ਜਾਂ ਘਰ ਵਾਲੀ ਕੰਮ ਕਰ ਰਹੀ। ਹਾਂ ਠੀਕ ਆ, ਬਿਮਾਰ ਠਮਾਰ ਹੋ ਜਾਓ ਉਹ ਗੱਲ ਅਲੱਗ ਆ, ਪਰ ਦੋਨਾਂ ਦਾ ਜਿਹੜੇ ਕੰਮ ਆ ਇਹਨੂੰ ਸ਼ੇਅਰ ਕਰਕੇ ਕਰੋ ਤੇ ਸਭ ਤੋਂ ਵਧੀਆ ਰਿਸ਼ਤੇ ਬਚਣਗੇ। ਸੋ ਵੀਡੀਓ ਨੂੰ ਮੈਂ ਪਾ ਦੇਣਾ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।